ਅੱਜ ਇੱਥੇ ਦਸ ਸੈਕਟਰ ਦੇ ਵਿੱਚ ਪੰਜ ਸੌ ਤਰਾਨਵੇਂ ਨੰਬਰ ਕੋਠੀ, ਸਰਦਾਰ ਬਲਵੰਤ ਸਿੰਘ ਜੀ ਜਿਹੜੇ ਚੀਫ ਮੈਡੀਕਲ ਅਫਸਰ ਸੀਗੇ, ਉਹਨਾਂ ਦੇ ਦੋ ਬੇਟੇ ਹਰਿੰਦਰਜੀਤ ਸਿੰਘ ਤੇ ਸਰਬਜੀਤ ਸਿੰਘ ਜੀ ਇਸ ਘਰ 'ਚ ਰਹਿੰਦੇ ਆ। ਕਮਾਲ ਹੋ ਗਈ ਬਈ, ਪਾਣੀ ਵੀ ਇਹਨਾਂ ਦਾ ਬੰਦ ਕੀਤਾ ਹੋਇਆ ਵਾ ਵੀ ਇਹ ਪਾਣੀ ਵੀ ਨਾ ਪੀ ਸਕਣ।
The number you have dialed is currently busy.
ਚੱਕ ਕੱਟਤਾ ਉਹਨਾਂ ਨੇ, ਬਿਜ਼ੀ ਕਰਤਾ। ਹਾਂਜੀ, ਕੀ ਕਹਿੰਦੇ?
ਆਹ ਲੰਡਨ ਫੋਟੋ ਹੈ, ਹੈ ਅੱਛੀ।
ਇਹ ਭੇਜੀਏ ਕਾਹਦੇ ਵਾਸਤੇ?
ਹਾਂ, ਇੰਗਲੈਂਡ ਦਾ ਕੋਈ ਮੈਰਿਜ ਪਾਰਟਨਰ ਉਹਨੂੰ ਬੁਲਾਇਆ ਸੀ।
ਉਹ ਯਾਰ ਉਹ ਯਾਰ ਕੁੱਕੀ ਭਾਈ, ਤੁਹਾਡੀ ਉਮਰ ਹੈ, ਅਸੀਂ ਹੁਣ ਵਿਆਹ ਕਰਨੀ।
ਉਮਰ ਜਾ ਉਮਰ ਦੀ ਮੇਰੀ ਆਹ ਫੋਟੋ।
ਹਾਂ। ਉਹ ਯਾਰ ਮ- ਮ- ਮ-
ਤੁਸੀਂ ਤੇ ਹਰ ਆਦਮੀ ਨੂੰ ਬੁਰਾ ਕਹੀ ਜਾਂਦੇ, ਬੁਰਾ ਬੁਰਾ ਕਿਉਂ ਹੁੰਦਾ?
ਨਹੀਂ, ਬੁਰਾ ਨਹੀਂ ਮੈਂ ਕਹਿ ਰਿਹਾ ਵੀ ਹੁਣ ਤਾਂ ਮੇਨ ਹੈ ਵੀ ਉਹਦਾ ਬ- ਦੇਖੋ ਤੂੰ ਸਾਨੂੰ ਆਪਣੇ ਵਿਆਹ ਦੀ ਪਈ ਹੈ। ਹਾਂ,
ਉਹ ਬਈ ਘਰ ਚਲਾਉਣ ਵਾਲੀ ਵਹੁਟੀ ਤੇ ਹੋਣੀ ਚਾਹੀਦੀ, ਮੈਂ ਇਕੱਲਾ ਕੀ ਕਰ ਸਕਦਾ?
ਉਹ ਉਹ ਯਾਰ, ਤੇ ਹੁਣ ਆ ਮਨੁੱਖਤਾ ਦੀ ਸੇਵਾ ਤੁਹਾਡੇ ਲਈ।
ਉਹ ਮੈਂ ਕਰਦਾ ਪਿਆ ਵਾਂ, ਤੁਸੀਂ ਕੁਛ ਉਹਨੂੰ ਦਵਾਈ ਦੇ ਦਿਓ।
ਚਲੋ ਇਹ ਨਹੀਂ
ਉਹ ਆਇਆ ਸੀ ਨਾ ਜੱਸੀ।
ਨਹੀਂ, ਪਰ ਕੋ- ਕੋਈ ਭਾਜੀ, ਮੈਂ ਦੇਖੋ ਜੀ, ਹਰ ਇੱਕ ਦੀ ਆਪਣੀ ਆਪਣੀ ਫੈਮਿਲੀ ਹੁੰਦੀ। ਮੈਂ ਤਾਂ ਸਿਰਫ ਤੁਹਾਡੇ ਤੁਹਾਡੇ ਪਿਆਰ ਕਰਕੇ, ਮੈਂ ਸੱਚੇ ਦੱਸਾਂ, ਮੈਂ ਆਇਆ, ਨਹੀਂ ਤਾਂ ਤੁਹਾਡਾ ਕੋਈ ਤੁਹਾਡੀਆਂ ਸਗੀਆਂ ਭੈਣਾਂ ਤਾਂ ਆ ਨਹੀਂ ਰਹੀਆਂ।
ਨਹੀਂ, ਉਹ ਠੀਕ ਹੈ।
ਨਹੀਂ ਨਹੀਂ, ਆ ਆ ਦੇਖੋ ਸਾਹਿਬ ਜੀ, ਆ ਦੇਖੋ, ਇਹਦਾ ਕਮਰਾ ਦੇਖੋ ਜੀ, ਇੱਥੇ ਕਮਰੇ ਲੈਣੇ ਲਾਇਆ ਆ ਆ ਆ ਆ ਆ ਹਾਂ, ਬ- ਦੇਖੋ ਆ ਆ ਪਿਸ਼ਾਬ ਪਿਆ ਆ ਹੈ ਜੀ, ਇੱਥੇ ਹੈ ਕੋਈ ਕੰਡੀਸ਼ਨ ਰਹਿਣ ਵਾਲੀ?
ਇੱਧਰ ਆ ਦੇਖਿਆ ਜੀ, ਮੁਸ਼ਕ ਮਾਰਦਾ ਜੀ, ਅਸੀਂ ਬੜੇ ਆ ਇੱਧਰ ਦੇ ਪਿੱਛੇ ਦੀ ਕਿੰਨੀ ਸਮੈਲ ਆਉਂਦੀ ਆ, ਬਹੁਤ ਗੰਦੀ ਸਮੈਲ ਆ ਰਹੀ ਹੈ ਜੀ, ਖੜ ਨਹੀਂ ਹੋ ਰਿਹਾ। ਤੇ ਇਹ ਘਰ ਆ ਜੀ, ਦੇਖੋ ਕਿੰਨੀ ਵਧੀਆ ਕੋਠੀ ਆ ਹਨਾ। ਦੋਨੋਂ ਭਰਾ ਇੱਥੇ ਰਹਿ ਰਹੇ ਨੇ। ਇੱਥੇ ਇੱਕ ਕੰਮ ਵਾਲੀ ਲੇਡੀ ਆਉਂਦੀ ਆ, ਉਹ ਰੋਟੀ ਬਣਾ ਕੇ ਚਲੇ ਜਾਂਦੀ ਆ। ਇਹਨਾਂ ਨੂੰ ਫਿਰ ਜੀ ਖਰਚਾ ਵਗੈਰਾ ਕੌਣ ਦਿੰਦਾ ਰੋਟੀ ਪਾਣੀ?
ਉਹ ਜੀ ਹੁਣ ਪਤਾ ਨਹੀਂ ਜੀ। ਹੁਣ ਸਾਹਿਬ ਜੀ, ਮੈਂ ਤੁਹਾਨੂੰ ਅ, ਅ, ਦੇਖੋ ਜੋ ਸੁਣਨ ਚ ਆਇਆ ਹੈ, ਇਹਨਾਂ ਨੂੰ ਵਿਆਹ ਦੇ ਚੱਕਰ 'ਚ ਇਹਨਾਂ ਨੂੰ ਇੱਕ ਕੋਈ ਦੁਕਾਨਦਾਰ ਹੈ ਰੇਹੜੀ ਮਾਰਕੀਟ ਦਾ, ਉਹਦੀ ਪਤਾ ਨਹੀਂ ਫੋਟੋਗ੍ਰਾਫ ਦੀ ਸ਼ਾਪ ਹੈ, ਕੀ ਹੈ ਦੁਕਾਨ ਹੈ,
ਹੂੰ
ਕਿਹੜਾ ਦੁਕਾਨ?
ਉਹ ਜਿਹੜਾ ਜਿਹੜਾ ਤੁਹਾਡਾ ਕਿਰਾਏਦਾਰ ਹੈ, ਜਿਹੜਾ ਜਿਹੜਾ ਇੱਥੇ
ਉਹਦੀ ਬਹੁਤ ਵੱਡੀ ਕੋਠੀ ਏ, ਇੱਕ ਕਰੋੜ ਰੁਪਏ ਦੀ, ਐਵੇਂ ਤੁਸੀਂ।
ਨਹੀਂ ਕਰੋੜ ਰੁਪਏ ਦੀ ਨਹੀਂ, ਪਰ ਉਹਨੂੰ ਫਿਰ ਅ, ਅ,
ਨਹੀਂ, ਖਰਚਾ ਵਰਚਾ ਉਹੀ ਦਿੰਦਾ ਤੁਹਾਨੂੰ?
ਹਾਂ, ਉਹ ਵੀ ਦਿੰਦਾ, ਨਾਲੇ ਆਹ ਥੱਲੇ ਵਾਲੇ ਕਿਰਾਇਆ ਵੀ ਦਿੰਦੇ ਨੇ।
ਤੇ ਜਿਹੜੀ ਆ ਕੋਠੀ ਵਗੈਰਾ ਦਾ ਨਾਮ ਉਹਨੇ ਕਰਾ ਲਈ, ਆਪਣੇ ਨਾਂ ਤੇ ਕਰਾ ਲਈ ਕੋਠੀ?
ਕਿੰਨੇ ਕਿਰਾਏ? ਨਾ, ਅਸੀਂ ਨਹੀਂ ਕਰਦੇ ਕਿਸੇ ਕੋਲ।
ਉਹ ਜੀ ਅਹ, ਉਹਨੇ ਝੂਠਾ ਲਿਖਾ ਕੇ ਉਹਨੇ ਤਿੰਨ ਫੋਰਥ ਹਿੱਸਾ, ਮੈਨੂੰ ਤਾਂ ਜੀ ਜੋ ਇਹਨਾਂ ਨੇ ਦੱਸਿਆ, ਉਹ ਆਪਣੇ ਨਾਂ ਕਰਾ ਲਈ ਹੈ। ਹੁਣ ਇਹਨਾਂ ਦਾ ਮੇਨ ਹੈ ਜੀ ਉਹ ਕੁੱਕੀ ਭਾਜੀ, ਉਹਨੇ ਉਹ ਜਿਹੜਾ ਹੈਗਾ ਤੁਹਾਡਾ ਜਿਹੜਾ ਕਿਰਾਏਦਾਰ ਹੈ, ਉਹਨੇ ਮੈਨੂੰ ਸਾਰੇ ਡਾਕੂਮੈਂਟ ਦਿਖਾਏ ਹੈ।
ਕਿੱਥੇ ਕਰਾ ਲਈ? ਕਿੱਥੇ ਡਾਕੂਮੈਂਟ ਦਾ ਹੈ?
ਉਹ ਯਾਰ ਹੁਣ ਤੁਸੀਂ ਛੱਡੋ ਜੀ।
ਚਲੋ ਛੱਡੋ,
ਅਸੀਂ ਦੇ ਨਹੀਂ ਦਿੰਦੇ ਐਵੇਂ ਤੁਸੀਂ ਬਦੋ ਬਦੀ
ਹਾਂ, ਨਹੀਂ,
ਆਪਾਂ ਮਤਲਬ
ਕਰਦੇ
ਸਾਨੂੰ ਚਲੋ ਸਾਨੂੰ ਅਸੀਂ ਬੋਦਰਡ ਨਹੀਂ ਹੈ ਜੀ, ਸਾਨੂੰ ਮੇਨ ਹੈ ਜੀ ਇਹਦੀ ਇਹਦੀ ਜਾਨ ਬਚੇ ਬਸ।
ਆਪਾਂ ਉਸ ਚੀਜ਼ ਨੂੰ ਛੱਡ, ਇਹਦੀ ਜਾਨ ਬਚ ਜੇ।
ਹਾਂਜੀ
ਹੁਣ ਤੁਸੀਂ ਸਾਨੂੰ ਦੱਸੋ ਵੀਰ ਜੀ, ਰੋਮੀ ਭਾਜੀ, ਇਹਨਾਂ ਨੂੰ ਇੱਥੇ ਛੱਡ ਦਈਏ, ਉਹਨਾਂ ਨੂੰ ਲੈ ਜਾਈਏ ਅਸੀਂ ਇਕੱਲਿਆਂ ਨੂੰ?
ਹਾਂ ਹਾਂ ਹੁ- ਹਾਂਜੀ, ਉਹਨਾਂ ਨੂੰ ਲੈ ਜਾਓ, ਹੀ ਰਿਕੁਆਇਰਡ ਇਮੀਡੀਏਟ, ਨਹੀਂ ਤਾਂ ਜੀ ਉਹਨੇ ਬਚਣਾ ਨਹੀਂ ਜੀ। ਆਹ ਤਾਂ ਮੈਂ ਕਹਿੰਦਾ ਤੁਹਾਡੀ ਮਨੁੱਖਤਾ ਦੀ ਇੰਨੀ ਸੇਵਾ ਮ- ਆਪਾਂ ਹੋ ਜਾਏਗੀ, ਤੁਸੀਂ ਅਹ, ਮੇਰੇ- ਜੇ ਉਹਦੀ ਵਿਚਾਰੇ ਦੀ ਜਾਨ ਬਚਾ ਦਿਓ ਬਸ।
ਹਾਂ, ਉਹਦੀ ਤਾਂ ਹਾਲਤ ਬਹੁਤ ਮਾੜੀ। ਵਾਹਿਗੁਰੂ। ਅਸੀਂ ਤਾਂ ਜੀ ਇਸ ਘਰ ਦੇ ਹਾਲਾਤ ਦੇਖ ਕੇ ਹੀ, ਤੁਸੀਂ ਦੇਖੋ ਇਹ ਵੀਰ ਜੀ ਦਾ ਕਮਰਾ ਵਾ ਆ, ਜਿੱਥੇ ਆ ਦੇਖੋ ਕੀ ਹਾਲਤ ਆ ਹਨਾ।
ਹਾਂ, ਹਾਂ, ਆ ਆ ਆ ਦੇਖੋ, ਹੀ is mental.
ਹਾਂ, ਮੈਂਟਲੀ ਅਬਿਲਿਟੀ ਠੀਕ ਨਹੀਂ ਹੈਗੇ ਹਨਾ।
ਹਾਂ ਹਾਂ ਹਾਂ,
ਹਾਲਾਂਕਿ ਇਹ ਰੋਜ਼ ਨਿਊਜ਼ਪੇਪਰ ਲੱਗਿਆ ਹੋਇਆ, ਅਖਬਾਰ ਪੜ੍ਹਦੇ ਨੇ ਹਨਾ। ਚੰਡੀਗੜ੍ਹ ਟ੍ਰਿਬਿਊਨ ਆਇਆ ਹੋਇਆ ਵਾ,
ਭਗਵਾਨ ਕ੍ਰਿਸ਼ਨ ਦੀ, ਆਪਣੇ ਭਗਵਾਨ ਸ਼ਿਵ ਦੀ ਫੋਟੋ ਸਾਡੇ ਕੋਲ ਸਾਰੀਆਂ ਹੈ।
ਦਾ ਟ੍ਰਿਬਿਊਨ। ਤੇ ਇਹਨਾਂ ਦਾ ਬੈੱਡ ਤੁਸੀਂ ਦੇਖੋ ਕਿੱਦਾਂ ਸਾਰਾ ਕੂੜੇ ਨਾਲ ਇਦਾਂ ਨਾ ਚੀਜ਼ਾਂ ਕਿੱਦਾਂ ਹੋਈਆਂ ਪਈਆਂ, ਹੌਚ ਪੌਚ। ਹੀਟਰ ਚੱਲੀ ਜਾਂਦਾ, ਗਰਮੀ ਆ ਹੁਣ, ਇੱਥੇ ਹੀਟਰ ਚੱਲ ਰਿਹਾ।
ਹੀਟਰ ਲੱਗਿਆ ਹੋਇਆ ਗਰਮੀ 'ਚ।
ਇੱਥੇ ਕਿੰਨੀਆਂ ਹੀ ਐਲਬਮਸ ਪਈਆਂ ਜਿਹਦੇ ਵਿੱਚ ਇਹਨਾਂ ਦੇ ਪੁਰਾਣੇ ਪਰਿਵਾਰ ਦੀਆਂ ਪੁਰਾਣੀਆਂ ਤਸਵੀਰਾਂ ਸਾਰੀਆਂ ਹਨਾ, ਇਹਨਾਂ ਦੀਆਂ ਆਪਣੀਆਂ ਦੇਖੋ ਕਿੰਨੀਆਂ, ਯਾਨੀ ਕਿ ਇਹ
ਨਹੀਂ, ਫੋਟੋ ਹੀ ਫੋਟੋ ਨੇ।
ਉਹ ਜੀ ਰੱਬ ਹੀ ਬਚਾਏ।
ਫੈਮਿਲੀ ਪੂਰੀ ਰਿਚ ਫੈਮਿਲੀ, ਪੜ੍ਹੀ ਲਿਖੀ ਫੈਮਿਲੀ, ਪੰਚਕੂਲੇ ਦੇ ਵਿੱਚ ਰਹਿ ਰਹੀ ਇਹ ਫੈਮਿਲੀ।
ਦੇਖੋ ਭੈਣਾਂ, ਦੇਖੋ, ਕਿਉਂਕਿ ਘਰ ਹੈ ਨਾ, ਉਹਨੇ ਉਹਨੇ ਕਿਹਾ ਮੈਂ ਤੇਰਾ ਵਿਆਹ ਕਰਾ ਦਾਂਗੇ, ਕੁੜੀਆਂ ਪੇਸ਼ ਕਰ।
ਪੁਰਾਣੀਆਂ ਯਾਦਾਂ ਨੂੰ ਲੈ ਕੇ ਇਹ ਇੱਥੇ ਬੈਠੇ ਨੇ ਦੋਨੋਂ ਭਰਾ। ਆ ਕਿਸੇ ਸਮੇਂ ਦਾ ਪੁਰਾਣਾ ਅਮੀਰਾਂ ਦੇ ਘਰ 'ਚ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ ਹਨਾ। ਇਹ ਪੂਰਾ ਇੱਕ ਮੰਨ ਲਓ ਵੈਲ ਸੈਟਲ ਫੈਮਿਲੀ ਆ। ਯਾਨੀ ਕਿ ਇਹ ਘਰ ਦੀਆਂ ਤਸਵੀਰਾਂ ਦੇਖ ਕੇ ਤਾਂ ਇੰਜ ਮਹਿਸੂਸ ਹੁੰਦਾ ਵਾ ਵੀ ਅੱਜ ਤਾਂ ਇਨਸਾਨ ਆ ਜਿਹੜਾ ਉਹ ਪੱਥਰ ਦਿਲ ਹੋ ਗਿਆ।
ਬਿਲਕੁਲ ਪੱਥਰ ਦਿਲ ਜੀ।
ਇਹਨਾਂ ਦੇ ਮਰਨ ਦਾ ਇੰਤਜ਼ਾਰ ਕਰ ਰਹੇ ਰਿਸ਼ਤੇਦਾਰ ਵੀ ਉਸ ਤੋਂ ਬਾਅਦ ਜਿਹੜੀ ਪੈਸਾ ਪ੍ਰਾਪਰਟੀ ਤਾਂ ਆਪਣੇ ਆਪ ਹੀ ਉਹਨਾਂ ਨੂੰ ਮਿਲ ਹੀ ਜਾਣੀ ਆ, ਵੀ ਹੁਣ ਜਿਉਂਦਿਆਂ ਨੂੰ ਅਸੀਂ ਕਿਉਂ ਸਾਂਭੀਏ। ਧੰਨਵਾਦ ਆ ਰੋਮੀ ਬਾਈ ਜੀ ਦਾ ਜਿਨ੍ਹਾਂ ਨੇ ਸਾਨੂੰ ਕਾਲ ਕੀਤੀ। ਆਜੋ ਤੁਹਾਨੂੰ ਦਿਖਾਉਨੇ ਆ ਚੰਡੀਗੜ੍ਹ ਦੇ ਦਸ ਸੈਕਟਰ ਦੇ ਵਿੱਚ ਇਹ ਕੋਠੀ ਆ ਜਿਹੜੀ ਨੌ ਸੌ ਤਰਾਨਵੇਂ ਨੰਬਰ ਕੋਠੀ, Sardar Balwant Singh Sandhu, retire C M O, chief medical officer.
medical ਅਫਸਰ। ਹਾਂ, ਇੱਥੇ ਇੱਥੇ
ਉਹਨਾਂ ਦੇ ਦੋ ਬੇਟੇ ਰਿੰਦਰਜੀਤ ਸਿੰਘ ਸੰਧੂ ਤੇ ਸਰਬਜੀਤ ਸਿੰਘ ਸੰਧੂ, ਉਹ ਦੋਨੋਂ ਇਸ ਘਰ ਦੇ ਵਿੱਚ ਰਹਿ ਰਹੇ ਆ। ਤੇ ਜਿਹੜੇ ਵੱਡੇ ਬੇਟੇ ਨੇ ਕੁੱਕੀ, ਉਹ ਥੋੜੇ ਮੈਂਟਲੀ ਠੀਕ ਨਹੀਂ ਹੈਗੇ, ਬਾਹਰ ਘੁੰਮੇ ਨੇ। ਉਹਨਾਂ ਦਾ ਇੱਕੋ ਹੀ ਦਿਮਾਗ ਦੇ ਵਿੱਚ ਚੱਲੀ ਜਾਂਦਾ ਵੀ ਮੇਰੀ ਮੈਰਿਜ ਇੰਗਲੈਂਡ ਦੇ ਵਿੱਚ ਹੋਵੇ, ਯੂਕੇ ਦੇ ਵਿੱਚ ਹੋਵੇ, ਅਮਰੀਕਨ ਦੇ ਵਿੱਚ ਹੋਵੇ, ਇੱਥੇ ਦੇ ਆਸ-ਪਾਸ ਦੇ ਇੰਡੀਆ ਕੁਛ ਨਹੀਂ ਕੰਟਰੀ ਹੈ ਨਾ।
ਇੰਡੀਆ ਕੁਛ ਨਹੀਂ ਕਰਦੇ।
ਤੇ ਦੂਸਰਾ ਭਰਾ ਵਾ ਜਿਹੜਾ ਉਹ ਇੱਥੇ ਪਿੱਛੇ ਪਿਆ ਵਾ।
ਮੁੱਦਾ। ਅੱਛਾ ਨਹੀਂ, ਉਹ ਵੀ ਜੀ ਮੈਂ ਬਾਹਰ ਬਾਹਰ ਸਿੱਟਿਆ ਪਿਆ ਸੀ, ਮੈਂ ਇਹਨੂੰ ਅੰਦਰ ਕੀਤਾ ਜੀ ਥੋੜਾ ਜਿਹਾ, ਤੇ ਜਦੋਂ ਮੈਂ ਆਇਆ ਜੀ ਇਹਦਾ ਇਹਦਾ ਗੱਦਾ ਧੋਤਾ ਮੈਂ ਉੱਥੇ, ਇਹ ਇੱਥੇ ਪਾਇਆ ਹੋਇਆ ਸੀ, ਇੱਥੇ ਪਿਆ ਸੀ ਜੀ।
ਜੀ। ਅੱਛਾ ਜੀ, ਅੱਛਾ ਇੱਥੇ ਪਿਆ ਸੀ ਬਾਹਰ।
ਅੱਛਾ, ਇੱਥੇ ਕੱਢ ਕੇ ਮੈਂ ਜੀ ਇਹਨੇ ਸਾਰੇ ਕੱਪੜੇ ਲਾਹ ਕੇ ਇਹਦੇ ਸਾਰੇ ਸਾਰਾ ਚੇਂਜ ਕੀਤਾ, ਸਾਰਾ ਕੁਝ ਕੀਤਾ। ਐਂਡ
ਇਹ ਕਿੰਨੇ ਕੁ ਦਿਨਾਂ ਦੀ ਗੱਲ ਹੈ ਜੀ?
ਦਸ ਜੀ ਆ ਹੋ ਗਏ ਜੀ ਕੋਈ ਦਸ ਬਾਰਾਂ ਦਿਨ ਹੋ ਗਏ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹਨਾਂ ਦੀ ਕੰਡੀ?
ਮੈਨੂੰ ਮੇਰਾ ਮੇਰੀ ਸਿਸਟਰ ਨੇ ਫੋਨ ਕੀਤਾ ਸੀ ਵੀ ਉਹ ਤੂੰ ਐਸੇ ਹੈ, ਤੂੰ ਉੱਥੇ ਜਾ, ਤੇ ਉਹ ਵੀ ਇਹ ਕੁੱਕੀ ਦਾ ਫੋਨ ਆਇਆ ਵੀ ਉਹ ਗਿਰ ਗਿਆ ਵੀ ਉੱਠ ਨਹੀਂ ਸਕਦਾ।
ਹੂੰ, ਅੱਛਾ ਜੀ,
ਅੱਛਾ, ਫਿਰ ਮੈਂ ਕਿਹਾ ਚਲੋ ਸ਼ਾਇਦ ਆਪੇ ਠੀਕ ਹੋ ਜਾਊਗਾ। ਫਿਰ ਮੈਂ ਮੇਰੇ ਫਿਰ ਮੇਰੀ ਸਿਸਟਰ ਦਾ ਫੋਨ ਆਇਆ ਤੇ ਉਹਨੇ ਉਹਨੇ ਇੱਕ ਪਹਿਲਾਂ ਪੁਲਿਸ ਵਾਲਿਆਂ ਨੂੰ ਬੁਲਾਇਆ, ਕੰਪਲੇਂਟ ਕਰਕੇ ਪੁਲਿਸ ਆਈ। ਅੱਛਾ, ਪੁਲਿਸ ਕਹਿੰਦੀ ਜੀ ਦੇਖੋ, ਜਾਂ ਤਾਂ ਆਹ ਅਸੀਂ ਮੇਨ ਹੈ ਇਹਨੂੰ ਹਸਪੀਟਲ ਲੈ ਜਾਂਗੇ ਵੀ ਇਹਨਾਂ ਨੂੰ ਜਾਣਾ। ਇਹ ਇਹਨੇ ਕਹਿੰਦਾ ਮੈਂ ਨਹੀਂ ਜਾ ਸਕਦਾ, ਮੈਂ ਮੈਂ ਨਹੀਂ ਜਾ ਸਕਦਾ।
ਹੂੰ
ਫਿਰ ਮੈਂ ਆ ਕੇ ਜੀ ਇਹਨੂੰ ਇੱਥੇ ਸਾਰਾ ਇਹਦਾ- ਇਹਦੇ ਪੈਰ ਸਾਫ਼ ਕੀਤੇ, ਧੋ- ਧੋਤਾ ਸਾਰਾ ਡਿਸਟਿੰਗ, ਇਹਦੇ ਕੱਪੜੇ ਲਾਏ।
ਇਹ ਡਾਕਟਰ ਬੜਾ ਚੀਜ਼ਾਂ ਨਾ ਦੇਵੇ, ਕਿਹਾ ਇਹਨਾਂ ਨੂੰ ਹੋ ਜਾ
ਇਹਦੇ ਜਿਹੜੇ ਕੱਪੜੇ ਸੀਗੇ ਜੀ ਛੇ ਮਹੀਨੇ ਛੇ ਮਹੀਨੇ ਦੇ ਉਹੀ ਕੱਪੜੇ ਪਾਏ ਹੋਏ ਸੀ।
ਰਤਨਮ ਗਲਵਜ਼ ਦਿਓ।
ਤੇ ਮੈਂ ਕੱਪੜੇ ਲਾਏ, ਮੈਂ ਜਾ ਕੇ ਸੋਲਾਂ ਸੈਕਟਰ ਤੋਂ ਨਾਈਟ ਸੂਟ ਲਿਆ ਕੇ ਇਹਨੂੰ ਚੇਂਜ ਕਰਕੇ ਗਿਆ।
ਕੋਈ ਫਾਇਦਾ
ਮੈਂ ਮੇਡ ਨੂੰ ਕਿਹਾ ਵੀ ਕ- ਉਹ ਕਹਿੰਦੀ ਮੈਂ ਨਹੀਂ ਕੁਝ ਕਰ ਸਕਦੀ।
ਹੂੰ
ਨਹੀਂ ਦਿਆਂਗੇ।
ਅੱਛਾ ਜੀ।
ਹਾਂਜੀ।
ਜਿਵੇਂ ਉਹੀ ਮੈਂ ਗੱਲ ਕਰ, ਜਿਵੇਂ ਮੇਡ ਰੱਖੀ ਹੈ ਜਾਂ ਹੋਰ, ਉਹਨਾਂ ਦੇ ਜਿਹੜੇ ਪੇ ਵਗੈਰਾ ਹੈਗੇ ਆ?
ਉਹ ਹੁਣ ਪਤਾ ਨਹੀਂ, ਸਾਨੂੰ ਨਹੀਂ ਪਤਾ ਇਹਨਾਂ ਦਾ ਕਿਸ ਕੰਡੀਸ਼ਨ ਹੈ। ਉਹ ਉਹਦਾ ਇਹਨਾਂ ਕੋਲ ਤਾਂ ਮੇਰੇ ਹਿਸਾਬ ਨਾਲ ਇਵਨ ਖਾਣ ਨੂੰ ਨਹੀਂ ਪੈਸਾ।
ਕਿਉਂ ਖਾਣ ਨੂੰ ਕਿਉਂ ਨਹੀਂ ਪੈਸਾ?
ਨਹੀਂ, ਪਰ ਕੋਕੀ ਭਾਜੀ, ਤੇ ਤੁ- ਤੁਸੀਂ ਉਦੋਂ ਮੈਨੂੰ ਕਹਿੰਦੇ ਸੀ ਮੇਰੇ ਕੋਲ ਪੈਸਾ ਹੈ ਨਹੀਂ, ਜਦੋਂ ਮੈਂ ਤੁਹਾਨੂੰ ਦੇ ਕੇ ਗਿਆ।
ਉਹ ਥੋੜੇ ਬਹੁਤੇ ਹੁੰਦਾ ਬੰਦਾ ਮਦਦ ਕਰਦਾ।
ਹਾਂਜੀ।
ਇਹ ਹੁਣ ਕਿਰਾਏਦਾਰ ਸੀ ਨਾ, ਇਹ ਤਾਂ ਭੱਜ ਗਿਆ ਸੀ, ਫਿਰ ਇਹ ਕਿਰਾਇਆ ਰੁਕ ਰੁਕ ਕੇ ਦਿੰਦੇ ਨੇ।
ਨਹੀਂ, ਮਦਦ ਦੇ, ਹਾਂ।
ਇਹ ਅਸੀਂ ਲੈਂਦੇ।
ਨਹੀਂ, ਫਿਰ ਉਹ ਤਾਂ ਦੇਖੋ ਤੁਸੀਂ ਦੇਖਣਾ ਜੀ, ਮੈਨੂੰ ਤਾਂ ਉਹਦੀ ਹਾਲਤ ਦੇਖ ਕੇ ਇਹਨਾਂ ਮੈਨੂੰ ਅ, ਆਉਂਦਾ ਜੀ ਵੀ ਕੀ ਆ ਆ ਤਾਂ।
ਤੁਸੀਂ ਕਿਰਾਏਦਾਰਾਂ ਨੂੰ ਕਹਿ ਦਿਓ ਕਿ ਪੈਸਾ ਦਿਆ ਕਰੋ।
ਉਹ ਯਾਰ ਹੁਣ ਮੈਂ, ਉਹ ਕਹਿਣਗੇ ਤੂੰ ਕੌਣ ਹੁੰਦਾ ਉਹ ਯਾਰ ਤੁਹਾਡਾ ਕੋਈ ਆਉਂਦਾ ਨਹੀਂ ਜੀ।
ਲੈ, ਇਹ ਕੋਈ ਗੱਲ ਹੁੰਦੀ? ਸਾਡਾ ਕੌਣ ਆਉਂਦਾ? ਸੁੰਦਰ ਜੀ ਕਹਿ ਗਿਆ ਸੀ ਅੱਗੇ।
ਹਾਂਜੀ, ਅ, ਠੀਕ ਹੋ?
ਪਹਿਲਾਂ ਤਾਂ ਗੱਦਾ ਚੱਕ ਕੇ ਨਾ ਬੈੱਡ ਉੱਤੇ ਰੱਖੋ ਕਾਕਾ, ਹੱਥ ਪਵਾ ਕੇ ਇੱਕ ਜਣਾ ਫੇਰ
ਇਹ ਡਿੱਗ ਪੈਣਗੇ ਜੀ, ਡਿੱਗ ਪੈਣਗੇ।
ਉਹ ਇਹ- ਇਹਦਾ ਇਹਦਾ ਨਾਈਟ ਸੂਟ ਲਿਆਓ ਜਿਹੜਾ ਮੈਂ ਮੈਂ ਲੈ ਕੇ ਗਿਆ ਸੀ।
ਤੁਸੀਂ ਇੱਧਰ ਨੂੰ। ਨਹੀਂ, ਉਹ ਕਰਾਉਣੇ ਆ ਜੀ, ਕੋਈ ਨਾ, ਆਪਾਂ ਉਹ ਵੀ ਕਰਾਉਣੇ ਆ। ਛੱਡ ਦੇ, ਆਪਣੀ ਲੱਤ ਉੱਪਰ ਕਰ। ਇੱਧਰ ਆ ਅਮਿਤ,
ਅੱਛਾ, ਇਹਦੇ ਨੌ ਨੌ ਦੇਖੋ, ਨੌ, ਇਹਦੇ ਨੌ ਤੱਕ ਨਹੀਂ ਕਿਸੇ ਨੇ ਕੱਟੇ ਹੋਏ।
ਨਾ ਫਟਦੇ ਸੀ, ਇਹ ਭੱਜਣ ਦਾ ਸੀ ਬਾਹਰ।
ਦੇਖਣਾ ਜੀ,
ਇਹ ਜੀ ਨਵਾਂ
ਚੱਕੋ ਚੱਕੋ।
ਪੱਖਾ ਬੰਦ ਕਰ ਦਈਏ।
ਹਾਂ ਬਿੱਲੂ ਵੀਰੇ, ਬਿੱਲੂ ਵੀਰੇ, ਸਤਿ ਸ੍ਰੀ ਅਕਾਲ। ਤੁਸੀਂ ਦੇਖੋ, ਇਹਨਾਂ ਦੀ ਅੱਖ ਸਾਰੀ ਗਲ ਗਈ ਹੈ ਜੀ, ਵਿੱਚ ਪੱਸ ਪਈ ਪਈ ਆ ਅੱਖ ਦੇ, ਹਨਾ।
ਇਹਦੇ ਪੈਰ ਦੇਖੋ ਜੀ। ਮੈਂ
ਤੇ ਆਹ ਰਜਾਈਆਂ ਦੇ ਵਿੱਚ ਬਿਲਕੁਲ ਗੰਦੇ ਬਿਸਤਰੇ ਆ,
ਇਹ ਤੇ ਅੱਛਾ ਬਿਸਤਰਾ ਹੈ।
ਗਲੀ ਪਈ ਆ ਸਾਰੀ, ਹਨਾ।
ਜਲਦੀ।
ਆ ਮੂਤ ਲੱਗਿਆ ਸਾਰੇ ਵਿੱਚ, ਨਿੱਕੇ ਨਿੱਕੇ ਕੀੜੇ ਤੁਰੇ ਫਿਰਦੇ ਆ ਤੇ ਬਰੀਕ ਬਰੀਕ ਸੁੰਡੀਆਂ ਦੇਖੋ।
ਆਇਆ। ਅੱਛਾ, ਉਹ ਵੀ ਹਾਲਾਂਕਿ ਜੀ ਤੁਸੀਂ ਇਮੇਜਿਨ ਨਹੀਂ ਕਰਦੇ, ਬਿਲਕੁਲ ਕਾਲਾ ਸੀਗਾ ਜੀ। ਛੇ ਮਹੀਨੇ ਇਹਨੇ ਕੱਪੜੇ ਨਹੀਂ ਲਾਏ ਹੋਏ, ਕਿਸ ਕੋਈ ਬੋਦਰ ਹੀ ਨਹੀਂ ਕੀਤਾ ਕਿਸੇ ਨੇ।
ਹੂੰ
ਨਹੀਂ, ਮੈਂ ਪਾਉਂਦਾ ਰਿਹਾ ਉਹਨੂੰ ਪੈਂਟ ਕਮੀਜ਼।
ਉਹ ਯਾਰ, ਜਿਹੜਾ ਅਸੀਂ ਕੱਪੜੇ ਜਿਹੜੇ ਲਾਏ ਆ ਉਦਣ, ਉਹ ਕੀ ਹਾਲ ਸੀ ਉਹਨਾਂ ਦਾ।
ਹਾਂ,
ਸਾਫ਼ ਕੰਬਲ ਤੇ ਪਾਉਣੇ ਆ ਇਹਨੂੰ।
ਨਹੀਂ, ਇਹ ਥੱਲੇ ਪਿਸ਼ਾਬ ਤਾਂ ਨਹੀਂ ਹੈ?
ਨਹੀਂ, ਇਹਨੂੰ ਆਪਾਂ ਚੱਕ ਲੈਣਾ ਜੀ ਬਾਅਦ ਚ ਇਦਾਂ ਹੀ ਨਾ। ਆਹ ਕੰਬਲ ਦੇ ਆ ਵੀ ਥੱਲੇ ਡਬਲ ਕਰ ਦਿੰਨੇ ਆ। ਪਾਓ ਬਾਪੂ ਜੀ, ਪਾਓ।
ਛਿੱਟੇ ਮਾਰਨ ਵਾਲੇ ਨਾ। ਆ ਤੁਸੀਂ ਬਦਲਾਇਆ ਹੀ ਨਹੀਂ।
ਬਿੱਲੂ ਵੀਰੇ, ਠੀਕ ਹੋ?
ਹਾਂ ਹਾਂ
ਪਾਣੀ ਪੀਣਾ?
ਹਾਂ।
ਪਾਣੀ ਪਿਲਾ ਕੇ ਲਿਆ ਕੇ।
ਆ ਸਿਰ 'ਚ ਕਿੰਨਾ ਗੁੰਬੜ ਹੋਇਆ ਪਿਆ, ਡਿੱਗਿਆ ਨਾ ਕਿਤੇ।
ਇਹ ਮੈਨੂੰ ਲੱਗਦਾ ਪਰਸੋਂ ਚੌਥੇ ਜਿਹੜੇ
ਆਹ ਦੇਖ,
ਨਹੀਂ, ਉਹ ਬਾਈ ਨੇ ਨੂੰ ਕਹਿੰਦੇ ਵੀ ਮਾਈ ਕਹਿੰਦੀ ਸੀ ਵੀ ਤੂੰ ਕਰਦਾ ਹੈ ਵੀ ਖੜਾ ਹੋ ਕੇ ਕਰ।
ਇਹ ਡਿੱਗ ਗਿਆ, ਫਿਰ ਪਤਾ ਕੀ ਹੋਏਗਾ ਜੀ ਵੀਰ ਜੀ?
ਹੈਂ?
ਇਹ ਬਾਅਦ ਚ ਡਿੱਗਿਆ ਇਹ।
ਅਜੇ ਦੇਖੋ ਜੀ, ਹੁਣ ਇੱਥੇ
ਬਿੱਲੂ ਵੀਰੇ, ਠੀਕ ਹੋ ਹੁਣ ਤੁਸੀਂ? ਹਾਂ, ਥੋੜੇ ਪੈਰ ਥੱਲੇ ਲਾ ਲਓ, ਏਦਾਂ ਏਦਾਂ ਬੈਠ ਜਾਓ ਦੋ ਮਿੰਟ, ਬੈਠ ਜਾਓ ਏਦਾਂ ਦੋ ਮਿੰਟ। ਕੋਈ
ਹਾਂ, ਦੇਖੋ ਨਾ, ਇੱਥੇ ਬੈਠਣ ਵਾਲਾ ਹੋਵੇ ਕੁਛ ਹੈ ਕੋਈ।
ਸੰਧੂ ਸਾਹਿਬ, ਫਿਕਰ ਨਹੀਂ ਕਰਨਾ। ਹਾਂ, ਦੁਪੱਟਾ ਦਿਓ ਸਿਰ ਤੇ ਬੰਨਣ ਨੂੰ। ਹਾਂ,
ਉਹ ਹਾਂ, ਪਾਣੀ ਕੀਤਾ ਹੈ ਵੀ ਬੰਦ ਉਹਨਾਂ ਨੇ ਕੀਤਾ ਹੋਇਆ।
ਟੈਂਕੀ ਤੇ ਪਾਣੀ ਵੀ ਉਹਨਾਂ ਨੇ ਬੰਦ
ਬੈਠੇ ਰਹੋ, ਬੈਠੇ ਰਹੋ, ਜਾਣਾ ਨਹੀਂ ਕਿਤੇ ਵੀ। ਦੇਖੀ ਦੇਖੀ, ਬੈਠੇ ਰਹੋ, ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਉੱਠਣਾ ਨਹੀਂਗਾ।
ਉੱਠਣਾ ਨਹੀਂ। ਜਿਹਨੇ ਆਪਣੇ ਕੋਠੀ ਚ ਫਰਾਡ ਲਾ ਲਾਤਾ ਹੈ ਨਾ ਨਾਮ ਤੇ।
ਅਜੇ ਨੇ ਖਾਲੀ ਕਰਾਉਣ, ਕਬਜ਼ਾ ਕਰਨ ਦੇ ਮਾਰੇ ਨੇ।
ਹਾਂ ਹਾਂ, ਪਾਣੀ ਬੰਦ ਕੀਤਾ ਹੈ, ਇਹਦੇ ਨਾਲ ਫਲੱਸ਼ਾਂ 'ਚ ਪਾਣੀ ਨਹੀਂ ਆਉਂਦਾ, ਸਿਰਫ
ਆ ਦੇਖੋ,
ਅੱਛਾ ਜੀ,
ਸਿਰਫ ਫਰੈਸ਼ ਵਾਟਰ ਆਉਂਦਾ। ਇਸ ਨੇ ਪਲੱਗ ਕੀਤਾ ਹੋਇਆ।
ਉਹ ਲਾਤਾ।
ਅੱਛਾ ਜੀ,
ਆਹ ਹਾਲ ਹੈ ਜੀ।
ਵੀ ਇਹ ਆਪਣੇ ਆਪ ਹੀ ਬਸ।
ਹਾਂ, ਕਮਾਲ ਹੋ ਗਈ ਬਈ। ਪਾਣੀ ਵੀ ਇਹਨਾਂ ਦਾ ਬੰਦ ਕੀਤਾ ਹੋਇਆ ਵਾ ਵੀ ਇਹ ਪਾਣੀ ਵੀ ਨਾ ਪੀ ਸਕਣ। ਟਾਇਲਟਾਂ ਦੀਆਂ ਫਲੱਸ਼ਾਂ ਦੇ ਵਿੱਚ ਪਾਣੀ ਨਹੀਂ ਆਉਂਦਾਗਾ। ਬਸ ਜਦੋਂ ਟੂਟੀ 'ਚ ਪਾਣੀ ਆਉਂਦਾ ਵਾ ਦੋ ਘੰਟੇ, ਉਦੋਂ ਹੀ ਪਾਣੀ ਆਉਂਦਾ।
हाँ जी,
ਜਿਹੜਾ ਟੈਂਕੀ ਵਾਲਾ ਪਾਣੀ ਆ, ਉਹ ਇਹਨਾਂ ਕੋਲੇ ਪਹੁੰਚ ਨਹੀਂ ਸਕਦਾ। ਹਾਂਜੀ बहन जी, नमस्ते, आइए, इधर आइए।
हाँ, इधर आ भी। वो इसका मैं ना तेरे को उस दिन भी बोल के गया था, मैं इसका चेंज कर देती कुछ है, इसका क्या हाल है?
तो क्या करूँ, अकेले मान के मैं आपको तो देखा।
नहीं बेटा, किसी को
नहीं नहीं, देखा
अकेले मेरे मान के कोई है नहीं है।
नहीं, किसी को लगा लेते नाल, पैसे लगा ले।
नहीं, इसका देखा है, ये सारा गल गया अंदर से।
ये भाई है, लड्डू खवा रहा, रसगुल्ला खवा रहा, मैं इनको क्या बोलूं भाई?
हाँ। नहीं, पर यार देखो आप लोग देखो,
आप लड्डू रसगुल्ला थोड़ी
अरे भाई
ये,
खवाओगे उसको।
साहेब,
ये, ये तो ये तो
ਨਹੀਂ ਨਹੀਂ ਰਸਗੁੱਲਾ,
माँ का दो मिनट।
नॉर्मल नहीं है, तेरे को पता है नॉर्मल नहीं है।
ये ठीक नहीं है ना, आपको पता है ना ये ठीक नहीं है, वो भी ठीक नहीं है।
हम्म दोनों नहीं ना ठीक भाई, हम थोड़ा कहते ही नहीं ठीक है, दोनों ऐसे
हम्म।
ਮੈਂ ਤਾਂ ਠੀਕ ਆ,
हैं।
नहीं नहीं, ਇੱਥੇ कोई आता भी नहीं है।
ਮੈਨੂੰ ਕੀ ਹੋਇਆ?
इन, इनकी इनकी बहनें वगैरह आई हैं अभी?
इनकी
कोई नहीं आई।
कब आए थे, कितना टाइम पहले आई थी बहन?
मुझे तो लग रहा है वो लड़ाई झगड़ा भय रही तब आवा रही है।
ਉਹ ਤਾਂ ਕਾਫੀ ਦੇਰ ਹੋ ਗਿਆ, ਮਹੀਨਾ ਹੋ ਗਿਆ ਤੇ ਅਸੀਂ ਬਿਮਾਰ ਆ।
कब हो गया, कितना टाइम हो गया होगा?
अब मुझे याद नहीं ना, दो साल की तो ऊपर हो गई।
दो साल से ऊपर हो गया।
हाँ जी, हाँ, मेरे संजू देते हैं, संजू देता है।
आपकी तनख्वाह कौन देता है? हैं? संजू?
संजू कौन है?
अब हम भैया जाने नहीं, ये जाने बात
नहीं, कहाँ दुकान वाला है संजू?
हाँ हाँ,
ਦੁਕਾਨ ਵਾਲਾ ਨਹੀਂ
भाई नहीं भैया बता,
मैं वही गल हो गई जी साहब जी।
ਜੀ,
संजू जी है ना?
ਬੀਜੀ ਦੀ ਡੈਥ ਹੋ ਗਈ ਸੀ ਤੇ
हाँ हाँ।
ਹੂੰ
कोई नहीं आए भाई, सबको फोन कर दूंगा, नहीं आए तो मैं क्या कर
ਉਹ ਵਿਚਾਰਾ ਚੁੱਕ ਕੇ ਆਪਣੇ ਮਦਰ ਕੋਲ ਲੈ ਗਿਆ ਸੀ।
ਹੂੰ ਬੀਜੀ ਦੀ
सकता।
ਬੀਜੀ ਨੇ ਕਿਹਾ
ਡੈਥ ਮੌਕੇ ਵੀ ਤੇਰੀਆਂ ਤੁਹਾਡੀਆਂ ਭੈਣਾਂ ਨਹੀਂ ਆਈਆਂ ਸੀ?
ਨਾ, ਉਹ ਉੱਥੇ ਲੇਟੇ ਰਹਿੰਦੇ
माँ का सेवा हमें अकेले किया है,
इन
ਸੀ
माँ की सेवा मैं अकेले
कब
ਤੇ ਸੰਜੂ
की।
मौत हुआ माँ का इनका?
माँ का दस साल हो गए।
तो इनकी बहनें नहीं आई तब भी?
ਦਸ ਸਾਲ ਤੋਂ।
बहन आई हूँ, आई दोनों बहन।
हाँ, कब? संस्कार पे आई मरने के बाद, मरने से पहले नहीं आई?
हाँ नहीं, ना भैया, बड़ी जनी रही ना, बड़ी जनी आई रही।
ठीक है।
कोई भी नहीं आया।
हाँ, अब तू का जितना याद रहा अब भुला जाती, याद नहीं।
मुझे तो याद
माँ जब इनकी माँ बीमार थी, वो भी मंजे पे पड़ी थी, तब भी इनकी बहनें नहीं आई?
मर गए।
मरने के बाद आई।
मैं सेवा किया, अब भाई अब मेरा हो सकती हूँ, आदमी से मेरे बस के नहीं है।
ਨਹੀਂ ਆਂਦੀਆਂ ਸੀ ਵਿੱਚ, ਮੈਨੂੰ ਯਾਦ ਨਹੀਂ ਰਿਹਾ।
तभी भी वो दिन साहेब के साथ में दोनों जने काम किया।
ਆਹ ਦਸਤਾਨੇ ਕਿੱਥੇ ਰੱਖਣੇ?
ਆ ਫੜਾ ਦਿਓ ਮੈਨੂੰ, ਫੜਾ
ਇਹਨਾਂ ਨੂੰ ਦੇ ਦਿਓ।
ਤੇ ਇਹਨਾਂ ਨੂੰ ਹੁਣ ਮਿਲਣ ਵਾਸਤੇ ਕੋਈ ਰਿਸ਼ਤੇਦਾਰ ਨਹੀਂ ਆਂਦਾ?
कोई नहीं आता भैया।
तो जो राशन पानी आता है, वो कौन देके जाता है? संजू ही देके जाता
नहीं, पैसा देते हैं तो फिर या मेरा घर वाला लावे
है? हाँ।
ਤੁਸੀਂ ਇਹ ਕਮਜ਼ੋਰ ਹੋ ਗਿਆ ਬਾਹਾਂ ਵੀਕ ਹੋ ਗਈ।
या हम मार्केट से लाई। अब जो उनका तो वही लाई भाई।
आप कितने साल से इनके साथ काम कर रहे हो?
कम से कम सत्ताईस अट्ठाईस साल हो गया।
ਐ ਕੀ ਕਰਦੇ
सताईस अट्ठाईस साल से आप इनके साथ ही हो।
हाँ जी।
तब इनके पिताजी थे?
भाई, हम पिताजी का नहीं देखा।
नहीं देखा उनको?
नहीं देखा।
तीनों को देखा आपने?
हाँ, और जो सब जो ने हाँ देखा, पापा का नहीं देखा।
पापा को नहीं देखा। तो सताईस अट्ठाईस साल पहले जब आप यहाँ पे आए कोठी में, तब भी ये दिमाग से थोड़ा ऐसी थी?
ये पहले ठीक ठाक रहे हैं।
हाँ। बिल्कुल ठीक थे।
हाँ, अब तो भाई जैसे ढला था बेचारा।
तो दूसरा भाई है जो, वो पहले ठीक था या पहले वो?
ये वो तो ऐसे है।
हाँ। शुरू से ऐसे भांग वगैरह पीते थे वो?
भाई, हम किसी के साथ।
नहीं, सिगरेट वगैरह पीते, पता तो चल ही जाता है ना।
हाँ, सिगरेट सिगरेट बीड़ी तो पीता रहा मैं।
हम्म
मैं आती हूँ, क्या करूँ, मुंह बंद करके खवा देती हूँ
हम्म।
नहीं, मैं
जो हो सकता।
मैं इधर करना चाहिए ना मंजा, ऐसे गिर ही ना जाए।
उस दिन तेरे को इसका कमरा भी नहीं साफ हुआ, उसको तो धो दे यार। कमरा देखो ऐसे है, कमरा तो साफ सर्फ के साथ धो दो
इसको उठा कर यहाँ लगा दो।
जिस दिन जी आए रोमी जी, वहां बाहर पड़े थे जी
कमरा।
बाहर, हाँ, गिर गए हैं, मेरे बस के तो नहीं ना अकेले उठाने के ना भैया।
गद्दे उधर। कितने गंदे कपड़े थे, पांच छह महीने से नहाए नहीं थे, पांच छह महीने से।
कोई उठाते, कोई नहीं उठाता। दो दिन ऐसे पहले गिरा रहे, वह हुआ से हुआ उठाए रहे। आ, एक दिन रात में यहाँ गिरा रहे, जितना मेरे से हो सकता मैं किया। और अब जबले बाहर ही रहे हैं, मुँहतत रहे हैं, वाइपर से काट के पानी डाल के बाहर देते।
ਦੇਖੋ ਜੀ, ਇਹਨਾਂ ਨੂੰ ਨਵਾਇਆ ਤੱਕ ਨਹੀਂ।
आज दो तीन दिन से इधर में आ गया, नहीं उठता मेरे।
तो लेटरिन भी बीच में करते हैं?
वो उतना खा ही नहीं रहा था, कैसे होएगा आप बताइए।
नहीं, जब खा रहे थे तब।
हाँ, वो तो जाता रहा बाहर तुरा पड़ेगा।
ਨਹੀਂ ਨਹੀਂ, ਲੈਟਰੀਨ ਮੈਂ ਉਸ ਦਿਨ ਜਿਹੜੇ ਕੱਪੜੇ ਮੈਂ ਮੈਂ ਖੁਦ ਲੈਟਰੀਨ ਸਾਫ਼ ਕੀਤੀ ਇਹਦੇ ਕੱਪੜਿਆਂ, ਉਹ ਵੀ ਕੱਪੜੇ ਲਾਉ- ਇਹਦੇ ਛੇ ਮਹੀਨੇ ਛੇ ਮਹੀਨੇ ਹੋ ਗਏ ਸੀ, ਕੱਪੜੇ ਉਹੀ ਸੀ ਜੀ।
हाँ, ये मेरे साथ है।
ਚਾਹ ਮੁਰਗਾ ਬਣਾਵਾਂ ਤੁਹਾਡੀ ਚਾਹ ਬਣਾ।
नहीं नहीं नहीं, कुछ चीज नहीं चाहिए। ਵਾਹਿਗੁਰੂ ਵਾਹਿਗੁਰੂ।
ਆਹ ਮੰਜਾ ਇੱਧਰ ਨਹੀਂ ਲਾਉਣਾ ਚਾਹੀਦਾ, ਆਹ ਚੁੱਕ ਕੇ ਇਹਦੇ ਨਾਲ।
ਆ ਵੀ ਜਿਹੜਾ ਉਹਨਾਂ ਨੇ ਪਾਰਟੀਸ਼ਨ ਜੀ ਕੀਤੀ ਟੀਨ ਜੀ, ਇਹ ਉਹਨਾਂ ਨੇ ਕੀਤੀ ਉਧਰ ਹਨਾ, ਵੀ ਅੰਦਰ ਹੀ ਨਾ ਹੀ ਆਵੇ।
ਹਾਂ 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 ਹਾਂ।
ਕਿਰਾਏਦਾਰਾਂ ਨੇ, ਮਤਲਬ
ਇਹ ਮੁੰਡੇ ਹੀ ਜਾਂਦੇ
ਯੰਗ ਹੈ।
ਯੰਗ ਮੁੰਡੇ ਹੀ ਰਹਿੰਦੇ ਆ, ਕਿਰਾਏਦਾਰ ਨਹੀਂ, ਜਾਣੀ ਕਿ ਉਹਨਾਂ ਨੇ ਬਿਠਾਏ ਹੋਏ ਆ ਬੰਦੇ।
ਹਾਂ ਹਾਂ, ਬਸ।
ਡੀਏਵੀ ਕਾਲਜ ਵਗੈਰਾ ਚ ਪੜ੍ਹਦੇ ਆ ਵੀਰ ਜੀ।
ਹਾਂ,
ਹਾਂ,
ਡੀਏਵੀ ਕਾਲਜ।
ਕਿਉਂਕਿ ਇੱਥੇ ਨੇੜੇ ਹੈ ਨਾ ਕਾਲਜ, ਯੂਨੀਵਰਸਿਟੀ ਨੇੜੇ ਹੈ ਇੱਥੇ।
ਹੂੰ।
ਆ ਇੱਧਰ ਰੱਖੋਗੇ?
ਸੰਧੂ ਸਾਹਿਬ, ਉੱਠ ਕੇ ਬੈਠੋ ਸੰਧੂ ਸਾਹਿਬ।
ਹਾਂਜੀ। ਇਹ ਕਿਹਦੇ
ਸੰਧੂ ਸਾਹਿਬ, ਉੱਠ ਕੇ ਬੈਠੋ। ਤੁਹਾਡੇ ਪਿਤਾ ਜੀ ਸਰਦਾਰ ਬਲਵੰਤ ਸਿੰਘ ਜੀ ਹੈ, ਤੇ ਹੁਣ ਤੁਸੀਂ ਵੀ ਸਰਦਾਰ ਬਣ ਜਾਣਾ ਵਾ। ਵਾਹਿਗੁਰੂ ਮਿਹਰ ਕਰਨ, ਤੁਹਾਡਾ ਜਿਹੜਾ ਅਗਲਾ ਜੀਵਨ ਆ ਉਹ ਤੰਦਰੁਸਤੀ ਭਰਿਆ ਹੋਵੇ ਤੇ ਮਾਣ ਸਤਿਕਾਰ ਭਰਿਆ ਹੋਵੇ।
मैं कहना ऐसी सेवा, इसके तो अंदर सारे वो कीड़े पड़े हुए हैं।
ਚਲੀਏ ਹੁਣ ਹਸਪਤਾਲ ਨੂੰ ਚਲੀਏ ਹੈ?
हाँ अच्छा,
ਹਸਪਤਾਲ ਚੱਲੀਏ?
ਅਸੀਂ ਯਾਰ ਆਹ ਗੇਟ ਵੀ ਸਾਫ਼ ਕਰਨ ਜਾਂਦੇ ਸੀ।
हाँ हाँ ये ठीक होना है जी इन्हें।
ਹਾਂ, ਕਰ ਦਿੰਨੇ ਕੋਈ। ਚਲੋ, ਐਂ ਆਹ ਚੱਕ ਲਓ ਕੰਬਲ ਚ ਪਾ ਕੇ ਨਾ। ਅਮੀਰ ਖਾਨ ਜੀ, ਚੁਕਾਓ ਕੰਬਲ, ਇੱਦਾਂ ਚਾਰੋਂ ਕੋਨੇ ਫੜ ਲਓ।
ਇਹ ਚੁੱਕ ਕੇ ਲੈ ਚੱਲੇ ਹੋ?
ਹਾਂਜੀ,
हाँ जी,
ਨਹੀਂ ਤਾਂ ਲੁਧਿਆਣੇ ਐਡੀ ਦੂਰ ਕਿਸ ਤਰ੍ਹਾਂ ਨਹੀਂ
ਤੇ ਇਹ ਚੰਡੀਗੜ੍ਹ ਦਸ ਸੈਕਟਰ ਦੇ ਵਿੱਚੋਂ ਅੱਜ ਅਸੀਂ ਇੱਕ ਬਜ਼ੁਰਗ ਨੂੰ ਚੱਕ ਕੇ ਲੈ ਕੇ ਚੱਲੇ ਆ। ਉਹਨਾਂ ਦੀ ਹਾਲਤ ਇੰਨੀ ਮਾੜੀ ਆ, ਬਿਆਨ ਨਹੀਂ ਕੀਤੀ ਜਾ ਸਕਦੀ। ਇਹਨਾਂ ਵੱਡਿਆਂ ਵੱਡਿਆਂ ਸ਼ਹਿਰਾਂ 'ਚ ਵੱਡੀਆਂ ਵੱਡੀਆਂ ਕੋਠੀਆਂ ਦੇ ਅੰਦਰ ਕਿੱਦਾਂ ਦਾ ਨਰਕ ਕੱਟਦੇ ਨੇ ਲੋਕ, ਇਹ ਤੁਸੀਂ ਅਕਸਰ ਅੱਗੇ ਵੀ ਸਾਡੀਆਂ ਵੀਡੀਓ 'ਚ ਦੇਖਦੇ ਹੋ। ਤੇ ਇਹਨਾਂ ਕੋਠੀਆਂ ਦੇ ਜੇ ਬਾਹਰ ਖੜ ਕੇ ਗੱਲ ਕਰੀਏ ਤਾਂ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਕਰੋੜ ਕਰੋੜ ਦੀਆਂ, ਤੇ ਪੰਜ ਪੰਜ ਦਸ ਦਸ ਵੀਹ ਵੀਹ ਕਰੋੜ ਦੀਆਂ ਇਹ ਕੋਠੀਆਂ ਵਾ, ਪਰ ਇਹਨਾਂ ਦੇ ਅੰਦਰ ਕਈ ਵਾਰ ਜਦ ਦੇਖਦੇ ਆ ਤਾਂ ਇਨਸਾਨੀਅਤ ਨਜ਼ਰ ਨਹੀਂ ਆਉਂਦੀ।
ਖਾਣ ਨੂੰ।
ਧੰਨਵਾਦ ਆ ਜੀ ਰੋਮੀ ਗਿੱਲ ਜੀ ਦਾ, ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ। ਅੱਜ ਅਸੀਂ ਇਸ ਚੰਡੀਗੜ੍ਹ ਸ਼ਹਿਰ ਚੋਂ, ਜਿਹਨੂੰ ਭਾਰਤ ਦਾ, ਇੰਡੀਆ ਦਾ ਨਮੂਨੇ ਦਾ ਸਿਟੀ ਸ਼ਹਿਰ ਕਿਹਾ ਜਾਂਦਾ, ਰਾਜਧਾਨੀ ਆ ਦੋ ਸਟੇਟਾਂ ਦੀ, ਪਰ ਇੱਥੇ ਸੀਨੀਅਰ ਸਿਟੀਜ਼ਨ ਵਾਸਤੇ ਕੋਈ ਪ੍ਰਬੰਧ ਨਹੀਂ, ਇੱਥੇ ਹਿਊਮੈਨਿਟੀ ਵਾਸਤੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾਂਦੇ। ਇਦਾਂ ਹੀ ਚੱਕ ਦੋ, ਅੰਦਰ ਭੇਜ ਦੋ ਅੰਦਰ ਹੀ। ਇੱਥੇ ਕਾਲ ਕੀਤੀ ਗਈ ਪੁਲਿਸ ਨੂੰ ਵੀ, ਇੱਥੇ ਕਾਲ ਕੀਤੀ ਗਈ ਐਂਬੂਲੈਂਸ ਨੂੰ ਵੀ, ਪਰ ਉਹ ਕਹਿੰਦੇ ਕੋਈ ਨਾਲ ਰਹਿਣ ਵਾਲਾ ਹੋਵੇ। ਹੁਣ ਜਿਹਦੇ ਨਾਲ ਰਹਿਣ ਵਾਲਾ ਹੈ ਨਹੀਂ ਕੋਈ, ਮਤਲਬ ਉਹਨੂੰ ਮਰ ਜਾਣਾ ਚਾਹੀਦਾ ਇਸ ਦੁਨੀਆ ਤੋਂ, ਉਹਨੂੰ ਖਤਮ ਹੋ ਜਾਣਾ ਚਾਹੀਦਾ ਇਸ ਦੁਨੀਆ ਤੋਂ। ਸਭ ਤੋਂ ਵੱਧ ਲੋੜਵੰਦ ਤਾਂ ਉਹੀ ਬੰਦਾ ਵਾ ਜਿਹਦੇ ਨਾਲ ਰਹਿਣ ਵਾਲਾ ਵੀ ਹੈ ਨਹੀਂ ਕੋਈ।
ਹਾਂ
ਉਹਦਾ ਭਰਾ ਵੀ ਠੀਕ ਨਹੀਂ, ਮੈਂਟਲੀ ਸਿੱਕ ਆ, ਉਹਨੇ ਵੀ ਮਨਾ ਕਰਤਾ ਵੀ ਮੈਂ ਹਸਪੀਟਲ ਨਾਲ ਨਹੀਂ ਜਾਵਾਂਗਾ, ਤਾਂ ਉਹ ਵਾਪਸ ਮੁੜ ਗਏ।
ਹਾਂ ਹਾਂ
ਮੈਡੀਕਲ ਹੈਲਪ ਦੇਣ ਆਏ, ਵਾਪਸ ਮੁੜ ਗਏ ਵੀ ਜੀ ਨਾਲ ਜੇ ਰਹੂਗਾ ਕੋਈ ਤਾਂ ਹੀ ਅਸੀਂ ਲੈ ਕੇ ਜਾਵਾਂਗੇ।
ਹਾਂ,
ਤੇ ਅੱਜ ਪਿੱਛੋਂ ਗਲ ਗਏ, ਬੈੱਡ ਸੋਰ ਹੋ ਗਿਆ, ਪਿੱਛੇ ਜ਼ਖਮ ਹੋ ਗਏ, ਕੀੜੇ ਪੈ ਚੱਲੇ ਆ।
ਕਿੱਥੇ ਰੱਖੋਗੇ ਉਹਨੂੰ?
ਤੇ ਅੱਜ
जी कोई भी
ਸੰਧੂ ਸਾਹਿਬ ਦੀ ਹਾਲਤ ਇੰਨੀ ਮਾੜੀ ਆ,
ਅੰਦਰ ਕੋਈ ਜਗ੍ਹਾ ਤਾਂ ਹੈ ਹੀ ਨਹੀਂ।
ਇੰਜੀਨੀਅਰ ਨੇ,
ਉਹ ਚਲੋ ਯਾਰ, ਕਿਉਂ ਆਪਣੇ
ਇੰਜੀਨੀਅਰ ਕਰੋ ਵਿੱਚ ਜੀ ਕਰੋ, ਹਰਿੰਦਰਜੀਤ ਸਿੰਘ ਸੰਧੂ ਇੰਜੀਨੀਅਰ ਨੇ ਅੱਜ ਇਸ ਪੱਥਰਾਂ ਦੇ ਸ਼ਹਿਰ ਦੇ ਵਿੱਚੋਂ, ਚੰਡੀਗੜ੍ਹ ਦੇ ਵਿੱਚੋਂ ਕੀੜਿਆਂ ਤੋਂ ਖਾਧੇ ਜਾ ਰਹੇ ਸੀ, ਉਹਨਾਂ ਨੂੰ ਲੈ ਕੇ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਜਾ ਰਹੇ ਹਾਂ। ਸਾਡੀ ਨਾ ਜਿਹੜੀ ਸੰਸਥਾ ਹੈ ਨਾ, ਜਿਹੜਾ ਐਨ ਜੀ ਓ ਹੈ ਸਾਡਾ, ਉਹ ਲੁਧਿਆਣੇ ਆ।
ਅੱਛਾ। ਅੱਛਾ।
ਅਸੀਂ ਲੁਧਿਆਣੇ ਵਰਕ ਕਰਦੇ ਹਾਂ। ਅਸੀਂ ਲੁਧਿਆਣੇ ਤੋਂ ਆਏ ਸੀ ਹੈਲਪ ਲਈ।
ਅੱਛਾ।
ਉੱਥੇ ਸਾਡਾ ਇੱਕ ਛੋਟਾ ਜਿਹਾ ਹਸਪੀਟਲ ਵੀ ਬਣਾਇਆ ਹੋਇਆ ਜੀ ਅੰਦਰ।
ਅੱਛਾ।
ਉੱਥੇ ਅਸੀਂ ਇਹਨਾਂ ਨੂੰ ਐਡਮਿਟ ਕਰਾਂਗੇ, ਉੱਥੇ ਇਹਨਾਂ ਦਾ ਟ੍ਰੀਟਮੈਂਟ ਕਰਾਵਾਂਗੇ। ਇੱਥੇ ਚੰਡੀਗੜ੍ਹ ਅਸੀਂ ਹੈਲਪ ਨਹੀਂ ਕਰ ਪਾਵਾਂਗੇ ਨਾ, ਏਡੀ ਦੂਰ ਅਸੀਂ ਕਿੱਦਾਂ ਕੋਲੇ ਰਵਾਂਗੇ, ਕਿੱਦਾਂ ਇਹਨਾਂ ਨੂੰ।
ਤੁਸੀਂ ਆਏ ਕਿੱਥੋਂ?
ਲੁਧਿਆਣੇ ਤੋਂ ਆਏ ਹਾਂ।
ਲੁਧਿਆਣੇ ਤੋਂ ਆਏ
ਅਸੀਂ ਇਕੱਲੇ ਬੋਰ ਹੋ ਜਾਵਾਂਗੇ ਜੀ ਇੱਥੇ, ਨਾ ਕੋਈ ਗੱਲ ਕਰਨਾ।
ਹਾਂ। ਆ ਆ ਗਿਆ ਜੀ ਲੁਧਿਆਣੇ, ਮੇਰੇ ਕਜ਼ਨ ਹੈ ਜਿਹੜੇ।
ਤੁਸੀਂ ਨਾਲ ਹੀ ਚੱਲੋ,
ਨਾ ਨਹੀਂ ਯਾਰ, ਮੈਂ ਬਿਮਾਰ ਹਾਂ
ਤੁਸੀਂ ਨਾਲ ਚੱਲੋ। ਹੈਲੋ।
ਉੱਥੇ ਤੁਹਾਡਾ ਵੀ ਟ੍ਰੀਟਮੈਂਟ ਹੋ ਜਾਊਗਾ, ਤੁਹਾਡੇ ਚੈੱਕਅਪ ਹੋ ਜਾਣਗੇ, ਟੈਸਟ ਹੋ ਜਾਣਗੇ ਸਾਰੇ।
ਯਾਰ, ਮੇਰਾ ਟੈਸਟ ਨਾ ਕਰਾਏ ਡਾਕਟਰ ਦੇ ਕੋਲੋਂ,
ਕੋਈ ਲੇਟੈਸਟ ਟੈਸਟ ਕਰਾਵਾਂਗੇ ਆਪਾਂ।
ਐਵੇਂ ਮੈਂ ਨਹੀਂ ਜਾ ਸਕਦਾ।
ਇਹ ਸਿਗਨੇਚਰ ਕਰ ਦਿਓ, ਅਸੀਂ ਤੁਹਾਡੇ ਬ੍ਰਦਰ ਨੂੰ ਲੈ ਕੇ ਚੱਲੇ ਆ।
ਕਿੱਥੇ
ਇਹਦੇ ਇੱਥੇ ਥੱਲੇ ਕਰ ਦਿਓ ਇਹ ਜਗ੍ਹਾ ਤੇ।
ਇਹ ਲਿਖਾਂਗੇ ਬ੍ਰਦਰ ਨੂੰ ਲੈ ਕੇ ਚੱਲੇ?
ਹਾਂਜੀ ਹਾਂ, ਉਹ ਵੀ ਲਿਖ ਦਿਓ। ਪਹਿਲਾਂ ਤੁਸੀਂ ਸਿਗਨੇਚਰ ਕਰ ਦਿਓ। ਲਿਖੋ ਥੱਲੇ ਇੱਥੇ ਆਪਣਾ ਮੋਬਾਈਲ ਨੰਬਰ ਲਿਖੋ, ਲਿਖੋ ਅੱਠ ਦੋ
ਕਿੰਨਾ? ਅੱਠ ਤਿੰਨ।
ਸੱਤ।
ਇੰਨਾ ਵੱਡਾ ਇਹ ਕਿੱਥੇ?
ਯੈਸ।
ਇੱਕ ਮਿੰਟ ਠਹਿਰੋ, ਮੈਂ ਲਿਖ ਲਵਾਂ।
ਦੇਖੋ, ਉਹਨਾਂ ਨੂੰ ਆਪਣੇ ਨੰਬਰ ਦਾ ਵੀ ਨਹੀਂ ਪਤਾ ਸੀਗਾ ਵੀ ਮੇਰਾ ਨੰਬਰ ਕੀ ਆ। ਤੇ ਅੱਜ ਲੋਕ ਐਸੇ ਲੋਕਾਂ ਦਾ ਵੀ ਫਾਇਦਾ ਚੱਕੀ ਜਾਂਦੇ ਨੇ ਜਿਹੜੇ ਸਿੱਧੇ ਪੱਧਰੇ ਨੇ, ਜਿਨ੍ਹਾਂ ਦੇ ਵਿੱਚ ਕੋਈ ਲਾਲਚ ਨਹੀਂ, ਜਿਨ੍ਹਾਂ ਨੂੰ ਕੋਈ ਕਿਸੇ ਨਾਲ ਬੈਰ ਬੈਰ ਵਿਰੋਧ ਨਹੀਂ, ਜਿਨ੍ਹਾਂ ਨੂੰ ਆਪਣਾ ਜੀਵਨ ਜਿਉਣ ਵੀ ਨਹੀਂ ਦਿੱਤਾ ਜਾਂਦਾ। ਇਦਾਂ ਦੇ ਬੰਦੇ। ਬਹੁਤ ਚੰਗੇ ਹੋ ਤੁਸੀਂ, thank you,
ਮੈਂ ਕਿਸੇ ਦਾ ਬੁਰਾ ਨਹੀਂ ਕਰਦਾ।
ਬਹੁਤ ਚੰਗੀ ਗੱਲ ਆ, thank you. ਹੁਣ ਅਸੀਂ ਬਿੱਲੂ ਨੂੰ ਲੈ ਜਾਈਏ?
ਤੁਸੀਂ ਲੈ ਜਾ ਕੇ ਫਿਰ ਮੈਨੂੰ ਟੈਲੀਫੋਨ ਕਰ ਦਿਓ ਜੇ।
ਹਾਂ, ਟੈਲੀਫੋਨ ਕਰਦਾ। ਔਰ ਜਦੋਂ ਠੀਕ ਹੋ ਜਾਊਗਾ ਫਿਰ ਇਹ ਵਾਪਸ ਆ ਜਾਊਗਾ,
ਹਾਂ, ਇਹ ਜ਼ਰੂਰ ਕਰੋ, ਤੁਸੀਂ ਚੰਗੇ ਹੋ, ਦਿਲ ਤੁਹਾਡਾ ਚੰਗਾ।
ਵਾਪਸ ਆ ਜਾਊ। ਨਹੀਂ ਨਹੀਂ, ਸਾਡੀ ਕੋਸ਼ਿਸ਼ ਹੈ ਜੀ ਇਹਨੂੰ ਵੀਰੇ ਦਾ ਇਲਾਜ ਕਰਾਉਣਾ। ਅੱਜ ਇੱਥੇ ਦਸ ਸੈਕਟਰ ਦੇ ਵਿੱਚ ਪੰਜ ਸੌ ਤਰਾਨਵੇਂ ਨੰਬਰ ਕੋਠੀ, ਸਰਦਾਰ ਬਲਵੰਤ ਸਿੰਘ ਜੀ ਜਿਹੜੇ ਚੀਫ ਮੈਡੀਕਲ ਅਫਸਰ ਸੀਗੇ, ਉਹਨਾਂ ਦੇ ਦੋ ਬੇਟੇ ਹਰਿੰਦਰਜੀਤ ਸਿੰਘ ਤੇ ਸਰਬਜੀਤ ਸਿੰਘ ਜੀ ਇਸ ਘਰ 'ਚ ਰਹਿੰਦੇ ਆ। ਘਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ। ਇਹਨਾਂ ਦਾ ਵੱਡਾ ਬੇਟਾ ਹਰਿੰਦਰਜੀਤ ਸਿੰਘ ਹੈ ਜਿਹੜਾ ਵੀਰ, ਉਹਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ। ਉਹ ਵੀਰ ਪਿੱਛੇ ਕੋਠੀ ਦੇ ਬਾਹਰਲੇ ਪਾਸੇ ਪਿਆ ਸੀ, ਸਾਰੇ ਬੈੱਡ ਸੋਰ ਹੋ ਗਏ, ਪਿੱਛੇ ਨਿੱਕੇ ਨਿੱਕੇ ਕੀੜੇ ਪੈ ਗਏ ਉਹਦੇ ਬੈਕ ਸਾਈਡ ਤੇ, ਬਹੁਤ ਮਾੜੀ ਹਾਲਤ ਦੇ ਵਿੱਚ ਪਿਆ। ਤੇ ਇੱਕ ਇਹ ਭਗਤ ਬੰਦਾ, ਇਹ ਵੀ ਵਿਚਾਰਾ ਕੁੱਕੀ ਵੀਰਾ, ਇਹਨੇ ਮੈਡੀਕਲ ਦੀ ਪੜ੍ਹਾਈ ਕੀਤੀ ਹੋਈ ਹੈ, ਬੀਐਸਸੀ ਮੈਡੀਕਲ ਕੀਤੀ ਹੈ, ਤੇ ਉਹਦੀ ਵੀਰੇ ਦੀ ਇੰਜੀਨੀਅਰਿੰਗ ਕੀਤੀ ਹੋਈ ਹੈ, ਸਿਵਲ ਇੰਜੀਨੀਅਰ ਕੀਤੀ ਹੋਈ ਹੈ ਤੇ ਫਸਟ ਡਿਵੀਜ਼ਨ ਪਾਸ ਹੋਇਆ ਹੋਇਆ।
ਫਸਟ ਡਿਵੀਜ਼ਨ।
ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਇਹਨਾਂ ਦੇ ਮਦਰ ਸੀ ਇੱਥੇ ਰਹਿੰਦੇ, ਤੇ ਹੁਣ ਮਦਰ ਦੀ ਵੀ ਡੈਥ ਹੋ ਗਈ ਆ ਦਸ ਬਾਰਾਂ ਸਾਲ ਪਹਿਲਾਂ।
ਤੇ ਹੁਣ ਇਹ ਦੋਨੋਂ ਭਰਾ ਹੀ ਇੱਥੇ ਰਹਿੰਦੇ ਆ। ਉਹ ਵੀਰਾ ਮੈਂਟਲੀ ਅਪਸੈਟ ਜ਼ਿਆਦਾ ਸੀ, ਉਹ ਸੜਕਾਂ ਤੇ ਤੁਰਿਆ ਫਿਰਦਾ ਸੀ, ਨਹਾਉਣ ਧੋਣ ਦੀ ਕੋਈ ਸੋਝੀ ਨਹੀਂ, ਸੜਕਾਂ ਤੋਂ ਚੱਕ ਚੱਕ ਕੇ ਡੱਕੇ ਮੂੰਹ 'ਚ ਪਾ ਲਏ, ਗੰਦ ਮੰਦ ਖਾ ਲਿਆ, ਇਦਾਂ ਹੀ ਜੀਵਨ ਚੱਲਦਾ ਸੀ। ਅਸੀਂ ਹੁਣ ਇਹਨਾਂ ਦੀ ਇਜਾਜ਼ਤ ਦੇ ਨਾਲ, ਰੋਮੀ ਜੀ ਦੀ ਸਹਿਮਤੀ ਦੇ ਨਾਲ ਬਿੱਲੂ ਵੀਰੇ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ, ਜਿੱਥੇ ਉਹਨਾਂ ਦਾ ਇਲਾਜ ਹੋਊਗਾ। ਚਲੋ ਉਹ ਠੀਕ ਹੋ ਕੇ, ਤਕੜੇ ਹੋ ਕੇ, ਤੰਦਰੁਸਤ ਹੋ ਕੇ ਵਾਪਸ ਆਉਣ, ਆ ਕੇ ਆਪਣੇ ਭਰਾ ਕੋਲੇ ਰਹਿਣ। ਸਾਡੀ ਇਹੀ ਕੋਸ਼ਿਸ਼ ਹੈ, ਇਹੀ ਕਾਮਨਾ ਵਾ। ਬਹੁਤ ਧੰਨਵਾਦ ਰੋਮੀ ਜੀ।
ਨੇ ਬਹੁਤ ਜੀ, ਮੈਂ ਤਾਂ ਮਨੁੱਖਤਾ ਦੀ ਸੇਵਾ ਦੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਐਟਲੀਸਟ ਸਾਡੀ ਆਵਾਜ਼ ਸੁਣੀ ਔਰ ਆਏ ਔਰ ਐਟਲੀਸਟ ਇਹਨੂੰ ਲੈ ਕੇ ਜਾ।
ਸ਼ੁਕਰੀਆ।
ਮੈਂ ਤਾਂ ਆਹ ਕਹਿੰਦਾ ਵੀ ਇਹਦੇ ਇਹਨਾਂ ਕਰਕੇ ਇਹਦੀ ਜਾਨ ਜੋ ਵੀ ਹੈ, ਇਹਦੀ ਜਿ- ਜਿੰਨੀ ਜਾਨ ਹੈਗੀ ਹੈ, ਇਹਨਾਂ ਕਰਕੇ ਬਚੀ ਹੈ, ਅਦਰਵਾਈਜ਼ ਇਹਨੇ ਬਚਣਾ ਨਹੀਂ ਸੀਗਾ।
ਵਾਹਿਗੁਰੂ।
ਔਰ ਐਸਾ ਮਾੜਾ ਹਾਲਤ ਵੀ ਮੈਂ ਕਦੇ ਕਿਸੇ ਇਨਸਾਨੀਅਤ ਦੇ ਨਾਂ ਤੇ ਮੈਂ ਨਹੀਂ ਦੇਖੀ ਐਸੀ ਮਾੜੀ ਹਾਲਤ, ਐਂਡ ਕੋਈ ਕੇਅਰ ਨਹੀਂ ਕਰਨ ਵਾਲਾ ਖੜਾ ਹੁੰਦਾ ਜੀ।
ਚਲੋ ਠੀਕ ਹੈ ਜੀ, ਫਿਰ
ਚੰਗਾ।
ਚਲੋ ਮੈਂ ਤੁਹਾਨੂੰ ਟੈਲੀਫੋਨ ਕਰਾਂਗਾ, ਕੂਲਰ ਜ਼ਰੂਰ ਦਰੁਸਤ ਕਰੋ ਔਰ ਇੰਗਲੈਂਡ ਦਾ ਕੰਮ ਨਹੀਂ ਛੱਡਣਾ ਤੁਸੀਂ।
ਕਰਾਂਗੇ ਜੀ, ਅਸੀਂ ਵੀ ਕਰਾਂਗੇ। ਠੀਕ ਹੈ ਜੀ, ਠੀਕ ਹੈ ਜੀ, ਉਹ ਕਰਾਂਗੇ।